ਤਾਂ ਸੜਕ ਦੇ ਕਿਨਾਰੇ ਖੜੇ ਇੱਕ ਸਫੈਦੇ ਦੇ ਵਿੱਚ ਜਾ ਕੇ ਕਾਰ ਵੱਜੀ। ਜਦੋਂ ਇਹ ਕਾਰ ਉਸ ਸਫੈਦੇ ਦੇ ਵਿੱਚ ਜਾ ਕੇ ਵੱਜੀ ਤਾਂ ਦੋ ਮੁੰਡਿਆਂ ਦੀ ਮੌਕੇ ਦੇ ਉੱਪਰ ਮੌਤ ਹੋ ਗਈ। ਇਹ ਦੋਵੇਂ ਮੁੰਡੇ ਨੇ ਜਿਹੜੇ ਉਹ ਆਪਣੇ ਦੋਸਤ ਸਮੇਤ ਕਾਰ ਦੇ ਵਿੱਚ ਸਵਾਰ ਹੁੰਦੇ ਨੇ। ਤਾਂ ਤਿੰਨ ਦੋਸਤਾਂ ਦੇ ਨਾਲ ਭਰੀ ਹੋਈ ਕਾਰ ਇੱਕ ਸਫੈਦੇ ਦੇ ਵਿੱਚ ਜਾ ਕੇ ਵੱਜਦੀ ਆ। ਜਦੋਂ ਇਹ ਕਾਰ ਉਸ ਸਫੈਦੇ ਦੇ ਵਿੱਚ ਜਾ ਕੇ ਵੱਜਦੀ ਆ ਤਾਂ ਦੋ ਦੋਸਤਾਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਆ, ਜਦਕਿ ਇੱਕ ਦੋਸਤ ਆ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦਾ। ਤਾਂ ਉਸ ਤੋਂ ਪਹਿਲਾਂ ਦਸ ਕੁ ਮਿੰਟ ਇੱਕ ਦੋਸਤ ਨੂੰ ਪਹਿਲਾਂ ਹੀ ਇਹ ਮੁੰਡੇ ਰਸਤੇ ਦੇ ਵਿੱਚ ਉਤਾਰ ਕੇ ਆਏ ਸੀ। ਤਾਂ ਚਾਰ ਮੁੰਡੇ ਜਿਹੜੇ ਕਿ ਇੱਕ ਨਿੱਜੀ ਕੰਪਨੀ ਦੇ ਫੰਕਸ਼ਨ ਨੂੰ ਅਟੈਂਡ ਕਰਕੇ ਵਾਪਸ ਆਪਣੇ ਘਰਾਂ ਨੂੰ ਆ ਰਹੇ ਹੁੰਦੇ ਨੇ। ਇਹਨਾਂ ਚਾਰ ਦੇ ਵਿੱਚੋਂ ਤਾਂ ਇੱਕ ਉਤਰ ਜਾਂਦਾ, ਜਦਕਿ ਤਿੰਨ ਨੇ ਜਿਹੜੇ ਉਹ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ। ਤਾਂ ਜਿਵੇਂ ਹੀ ਉਹ ਘਰ ਵੱਲ ਜਾ ਰਹੇ ਸੀ ਤਾਂ ਇੱਕ ਖੜੇ ਸਫੈਦੇ ਦੇ ਵਿੱਚ ਜਾ ਕੇ ਉਹਨਾਂ ਦੀ ਕਾਰ ਵੱਜੀ। ਜਦੋਂ ਇਹ ਕਾਰ ਵੱਜਦੀ ਆ ਤਾਂ ਦੋ ਮੁੰਡਿਆਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ, ਜਦਕਿ ਇੱਕ ਮੁੰਡਾ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਕੋਲ ਪਿੰਡ ਪੈਂਦਾ ਲਮੋਚੜ, ਜਿੱਥੇ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਕਾਰ ਦੀ ਟੱਕਰ ਸੜਕ ਕਿਨਾਰੇ ਸਫੈਦੇ ਦੇ ਨਾਲ ਹੋਈ ਆ। ਜਦੋਂ ਕਾਰ ਸਫੈਦੇ ਦੇ ਵਿੱਚ ਜਾ ਕੇ ਵੱਜੀ ਤਾਂ ਕਾਰ ਆ ਜਿਹੜੀ ਉਹ ਪੂਰੀ ਤਰ੍ਹਾਂ ਖਤਮ ਹੋ ਗਈ। ਉਸ ਕਾਰ ਦਾ ਕੱਖ ਤੱਕ ਨਾ ਬਚਿਆ। ਜਿਹੜੇ ਇਸ ਕਾਰ ਦੇ ਵਿੱਚ ਮੁੰਡੇ ਸਵਾਰ ਸੀ ਉਹਨਾਂ ਦੇ ਵਿੱਚੋਂ ਦੋ ਦੀ ਮੌਕੇ ਦੇ ਉੱਪਰ ਮੌਤ ਹੋ ਗਈ, ਜਦਕਿ ਇੱਕ ਮੁੰਡਾ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ ਤਸਵੀਰਾਂ ਦਿਖਾ ਰਹੇ ਹਾਂ ਉਸ ਭਿਆਨਕ ਹਾਦਸੇ ਦੀਆਂ। ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਹੋਇਆ। ਤਾਂ ਇਸ ਕਾਰ ਦੇ ਵਿੱਚ ਤਿੰਨ ਮੁੰਡੇ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ ਆ ਤੇ ਇੱਕ ਮੁੰਡਾ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ।
ਤੇ ਵੀਰੇ ਰਾਤ ਫੋਨ ਆਇਆ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ। ਇੱਥੇ ਘੁਬਾਏ ਤੋਂ ਤਿੰਨ ਚਾਰ ਕਿਲੋਮੀਟਰ ਅੱਗੇ ਲਮੋਚੜ ਪਿੰਡ ਹੈ ਕੋਈ, ਉੱਥੇ ਐਕਸੀਡੈਂਟ ਦੱਸਿਆ ਵੀ ਹੋਇਆ ਇਹਨਾਂ ਦਾ। ਤੇ ਅਸੀਂ ਜਾ ਕੇ ਦੇਖਿਆ ਜੀ, ਉਸ ਤੋਂ ਪਹਿਲਾਂ ਯਾਨੀ ਕਿ ਪੁਲਿਸ ਇਹਨਾਂ ਨੂੰ ਡੈੱਡ ਬੋਡੀਆਂ ਚੱਕ ਕੇ ਲੈ ਆਏ ਸੀਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਦੇਖਿਆ ਡੈੱਡ ਸੀਗੇ। ਸਾਜਨ ਕੁਮਾਰ ਜੀ, ਇਹ ਹਾਰਡਵੇਅਰ ਦਾ ਕੰਮ ਕਰਦੇ ਸੀਗੇ ਜੀ। ਇਹ ਤਿੰਨ ਜਣੇ ਦੱਸਦੇ ਜੀ, ਪੱਕਾ ਪਤਾ ਨਹੀਂਗਾ। ਇੱਕ ਇਹਨਾਂ ਦਾ ਦੋਸਤ ਸੀਗਾ, ਕਹਿੰਦੇ ਉੱਥੇ ਜਲਾਲਾਬਾਦ ਛੱਡ ਕੇ ਆਏ ਉਹਨਾਂ ਨੂੰ, ਤੇ ਕੋਈ ਪਾਰਟੀ ਸੀਗੀ ਇਹਨਾਂ ਦੀ ਕਿਸੇ ਤਰ੍ਹਾਂ ਦੀ, ਉਧਰੋਂ ਅਟੈਂਡ ਕਰਕੇ ਵਾਪਸੀ ਆ ਰਹੇ ਸੀਗੇ ਜੀ। ਆਪਣੇ ਦੋਸਤ ਨੂੰ ਘਰੇ ਛੱਡ ਕੇ ਤੇ ਉਸ ਤੋਂ ਬਾਅਦ ਇਹ ਆਪਣੇ ਆ ਰਹੇ ਸੀਗੇ ਫਾਜ਼ਿਲਕਾ ਵਾਪਸ। ਦੇਖੋ ਜੀ, ਕੋਈ ਤਾਂ ਕਹਿੰਦਾ ਟਾਇਰ ਫਟਿਆ ਗੱਡੀ ਦਾ ਤੇ ਕੋਈ ਕਹਿੰਦਾ ਸਾਈਡ ਵੱਜੀ। ਇਹ ਹੁਣ ਆਪਾਂ ਤਾਂ ਕੋਲ ਹੈ ਨਹੀਂ ਗੇ, ਪੱਕਾ ਨਹੀਂ ਪਤਾ ਜੀ। ਗੱਡੀ ਤਾਂ ਫਿਰ ਸੜਕ ਕਿਨਾਰੇ ਹੀ ਖੜੀ ਸੀਗੀ, ਪੂਰੀ ਡੈਮੇਜ ਸੀ ਗੱਡੀ, ਕੋਈ ਪਛਾਣ ਨਹੀਂ ਆਉਂਦੀ ਵੀ ਕਿਹੜਾ ਮਾਡਲ ਹੈ, ਕਿਵੇਂ ਜੀ, ਕਿਸ ਤਰ੍ਹਾਂ ਦੀ, ਸਾਰੀ ਖਤਮ ਹੈ ਗੱਡੀ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ?
ਇਹਨਾਂ ਦੀ ਦੋ ਯਾਨੀ ਕਿ ਡੈਥ ਮੌਕੇ ਤੇ ਕਹਿੰਦੇ ਨੇ ਹੋ ਗਈ ਸੀਗੀ, ਸਾਜਨ ਕੁਮਾਰ ਤੇ ਇੱਕ ਕਾਕੂ ਧੂੜੀਆ ਦੱਸਦੇ ਜੀ, ਤੇ ਦੂਸਰੇ ਲੜਕੇ ਨੂੰ ਫਰੀਦਕੋਟ ਰੈਫਰ ਕਹਿੰਦੇ ਕਰਤਾ ਜਿਹੜਾ।
ਬਠਿੰਡੇ ਤੋਂ ਆ ਰਹੇ ਸੀਗੇ ਜੀ, ਜਲਾਲਾਬਾਦ ਇੱਕ ਜਣੇ ਨੂੰ ਉਤਾਰਿਆ। ਉਸ ਤੋਂ ਬਾਅਦ ਉੱਥੇ ਗਏ ਆ, ਪੰਪ ਤੇ ਗਏ ਆ, ਵਾਸ਼ਰੂਮ ਵਗੈਰਾ ਗਏ ਆ, ਤੇ ਐਗਜ਼ੈਕਟ ਉਸ ਤੋਂ ਪੰਜ ਮਿੰਟਾਂ ਬਾਅਦ ਕੋਲ ਆ ਗਈ ਕਿ ਇਸ ਤਰ੍ਹਾਂ ਆਹ ਦੁਰਘਟਨਾ ਹੋ ਗਈ। ਉਸ ਤੋਂ ਬਾਅਦ ਅਸੀਂ ਗਏ ਉੱਥੇ, ਉੱਥੇ ਜਾ ਕੇ ਦੇਖਿਆ ਤੇ ਬਸ ਬੋਡੀ ਸੀਗੀ, ਦੇਖਿਆ। ਗੱਲ ਹੋਈ ਹੈ, ਕਹਿੰਦੇ ਬਸ ਅਸੀਂ ਜਲਾਲਾਬਾਦ ਤੋਂ ਚੱਲ ਪਏ, ਬਸ ਉਹ ਘੁਬਾਏ ਕੋਲ ਪਹੁੰਚੇ ਹੈ ਪੰਜ ਮਿੰਟਾਂ ਬਾਅਦ ਬਸ।
ਕਿਹਦੇ ਨਾਲ ਹੋਈ ਸੀ ਗੱਲ?
ਘਰ ਹੀ ਹੋਈ ਸੀ ਗੱਲ। ਨਹੀਂ ਨਹੀਂ, ਵਾਈਫ ਨਾਲ।
ਅੱਛਾ, ਵਾਈਫ।
ਕੋਈ ਬਹੁਤ ਮਾੜਾ ਹੋਇਆ ਜੀ, ਮਾੜਾ ਗਿਆ ਤਾਂ ਕੀ ਗਿਆ ਜੀ।
ਕੋਈ ਵਿਆਹੇ ਹੋਏ ਸੀ?
ਹਾਂਜੀ, ਦੋਨੋਂ ਮੈਰਿਡ ਸੀ। ਪੁਲਿਸ ਦੇਖੋ,
ਟਾਇਰ ਪਾਟਿਆ ਸੀ।
ਟਾਇਰ ਫਟਿਆ ਜੀ, ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ ਹੈ। ਉਸ ਤੋਂ ਬਾਅਦ ਚਲਦੀ ਗੱਡੀ ਦਾ ਟਾਇਰ ਖੁੱਲ ਗਿਆ, ਜਿਵੇਂ ਭਾਰ ਆਇਆ ਉਹਦੇ ਤੇ, ਤੇ ਗੱਡੀ ਪਲਟੀ ਖਾਧੀ ਆ ਦੋ ਕੁ ਵਾਰੀ ਅੰਨੇ 'ਚ ਹੀ ਬਸ।